ਹਿੰਦੂਆਂ ਦੇ ਪ੍ਰਤੀ ਜਿਹੜੀ ਇਹਨਾਂ ਦੇ ਅੰਦਰ ਨਫ਼ਰਤ ਭਰੀ ਹੋਈ ਆ, ਇਹ ਨਫ਼ਰਤ ਬੋਲਦੀ ਆ। ਉਹਨੇ ਕੱਲ ਆਪਣੇ ਜਿਹੜੇ ਉਹਦੇ ਦਿਲ ਦੇ ਵਿੱਚ ਗੱਲ ਸੀ ਨਾ ਸਾਡੇ ਹਿੰਦੂਆਂ ਪ੍ਰਤੀ, ਉਹ ਬੋਲੀ ਆ। ਬਾਈ ਜੀ, ਉਹ ਤਾਂ ਹਿੰਦੂ ਹੈ ਹੀ ਨਹੀਂ, ਉਹ ਤਾਂ ਉਹ ਪਤਾ ਹੀ ਆ, ਸਾਰੇ ਦੇਸ਼ ਨੂੰ ਪਤਾ ਉਹ ਹਿੰਦੂ ਕਿੱਥੋਂ ਆ। ਜਦੋਂ ਇਲੈਕਸ਼ਨ ਆਉਂਦੇ ਆ, ਉਦੋਂ ਇਹਨਾਂ ਨੂੰ ਮੰਦਿਰ ਯਾਦ ਆ ਜਾਂਦੇ ਆ। ਅੱਗੇ ਪਿੱਛੇ ਸਾਡੇ ਮੰਦਰਾਂ ਉੱਤੇ, ਸਾਡੇ ਦੇਵੀ ਦੇਵਤੇ ਉੱਤੇ ਅਟੈਕ ਕਰਦੇ ਆ। ਇਹ ਕਿੱਥੋਂ ਹਿੰਦੂ ਆ ਜੀ?
BJP ਦੇ ਉੱਤੇ ਨਾ ਇੱਕ ਬਲੇਮ ਲਾਉਂਦੇ ਨੇ ਕਿ ਇਹ ਹਿੰਦੂ ਧਰਮ ਦੀ ਰਾਜਨੀਤੀ, ਇਹ ਹਿੰਦੂ ਮੁਸਲਿਮ ਦੀ ਰਾਜਨੀਤੀ ਕਰਦੇ ਨੇ। ਹੁਣ ਸਾਰੇ ਦੇਸ਼ ਨੇ ਦੇਖ ਲਿਆ ਵੀ ਸਟਾਰਟ ਕਿਹਨੇ ਕੀਤਾ।
ਹਿੰਦੂ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਤੁਸੀਂ ਕਦ ਤੱਕ ਇਹ ਚੀਜ਼ਾਂ ਸਹੋਗੇ? ਕਦ ਤੱਕ ਤੁਸੀਂ ਜਾਤਾਂ ਪਾਤਾਂ 'ਚ ਵੰਡੇ ਰਹੋਗੇ? ਜੇ ਹਾਲੇ ਵੀ ਇਦਾਂ ਚੱਲਦਾ ਰਿਹਾ, ਲੇਕਿਨ ਆਉਣ ਵਾਲਾ ਟਾਈਮ ਆਪਣਾ ਖਰਾਬ ਹੋਊਗਾ।
ਦੇਖੋ, ਧਰਮ ਦੀ ਰਾਜਨੀਤੀ ਅਸੀਂ ਨਹੀਂ ਕਰਦੇ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਆਪਣੇ ਧਰਮ ਲਈ ਕੱਟੜ ਹਾਂ, ਇਹ ਸਾਡਾ ਸੁਭਾਗਿਆ ਹੈ। ਔਰ ਸਾਡੇ ਬਾਰੇ, ਸਾਡੇ ਧਰਮ ਬਾਰੇ ਜੇ ਕੋਈ ਵੀ ਬੰਦਾ ਇੱਕ ਉਂਗਲ ਚੱਕੂਗਾ ਤੇ ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਵੀ ਚਾਰ ਉਂਗਲਾਂ ਉਹਦੀਆਂ ਆਪਣੇ ਵੱਲ ਹੈਗੀਆਂ ਵਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਵਿੱਚ Rahul Gandhi ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ, ਪੁਤਲਾ ਇਸ ਕਰਕੇ ਫੂਕਿਆ ਜਾ ਰਿਹਾ ਹੈ ਕਿ Rahul Gandhi ਨੇ ਕੁਝ ਐਸਾ ਬਿਆਨ ਦਿੱਤਾ ਕਿ ਬਗਾਵਤ ਸ਼ੁਰੂ ਹੋ ਗਈ। BJP ਦੇ ਯੁਵਾ ਮੋਰਚਾ ਦੇ ਪ੍ਰਧਾਨ ਸਾਡਾ ਰਵੀ ਬੱਤਰਾ ਮੌਜੂਦ ਹੈ। ਰਵੀ ਜੀ, ਕਿੱਦਾਂ ਲੱਗਦਾ ਹੈ ਕਿ ਇੱਕ ਪਾਸੇ ਵੋਟਾਂ ਜ਼ਿਆਦਾ ਲੈ ਲਈਆਂ, ਸੀਟਾਂ ਜ਼ਿਆਦਾ ਆ ਗਈਆਂ, ਇਹ ਬਿਆਨਬਾਜ਼ੀ ਤਾਂ ਕਰਕੇ ਦੇ ਰਹੇ ਨੇ?
ਇਹ ਦੇਖੋ ਤੁਸੀਂ, ਇਹਦਾ ਹੰਕਾਰ ਬੋਲਦਾ। ਇਹਦੀ ਜਿਹੜੀ ਮਤਲਬ ਪਤਾ ਨਹੀਂ ਕਿਹੜੀ ਉਹ 'ਚ ਜੰਮਿਆ ਹੋਇਆ ਆ। ਹਿੰਦੂਆਂ ਦੇ ਪ੍ਰਤੀ ਜਿਹੜੀ ਇਹਨਾਂ ਦੇ ਅੰਦਰ ਨਫ਼ਰਤ ਭਰੀ ਹੋਈ ਆ, ਇਹ ਨਫ਼ਰਤ ਬੋਲਦੀ ਆ। ਉਹਨੇ ਕੱਲ ਆਪਣੇ ਜਿਹੜੇ ਉਹਦੇ ਦਿਲ ਦੇ ਵਿੱਚ ਗੱਲ ਸੀ ਨਾ ਸਾਡੇ ਹਿੰਦੂਆਂ ਪ੍ਰਤੀ, ਉਹ ਬੋਲੀ ਆ। ਮੇਰੀ ਗੱਲ ਸੁਣੋ, ਤੂੰ ਐਡੀ ਵੱਡੀ ਪੋਸਟ ਤੇ ਬੈਠਾ, ਗਰਿਮਾ ਤੇਰੀ ਕੀ ਆ? ਤੂੰ ਕੀ ਬੋਲਦਾ ਪਿਆ ਆ? ਤੇਰੀ ਔਕਾਤ ਕੀ ਆ, ਤੂੰ ਸਾਡੇ ਹਿੰਦੂਆਂ ਨੂੰ ਬੋਲੇ? 100 ਕਰੋੜ ਹਿੰਦੂ ਆ ਹਿੰਦੁਸਤਾਨ ਦੇ ਵਿੱਚ। ਤੁਸੀਂ ਇੰਨੇ ਸਾਲ ਰਾਜ ਕੀਤਾ, ਤੁਹਾਨੂੰ ਹਿੰਦੂਆਂ ਨੇ ਹੀ ਵੋਟਾਂ ਦਿੱਤੀਆਂ, ਅੱਜ ਹਿੰਦੂਆਂ ਦੇ ਖਿਲਾਫ ਤੁਸੀਂ ਬੋਲ ਰਹੇ ਹੋ।
ਨਹੀਂ, ਕਿਹੜੇ ਤੁਸੀਂ ਦਾਅ ਚਲਾਤੇ, ਗੋਲੀਆਂ ਚਲਾਤੀਆਂ, ਹਿੰਸਕ ਕਹਿ ਦਿੱਤਾ ਗਿਆ, ਕਿਹੜੀ ਹਿੰਸਾਵਾਦੀ ਕਰਤੀ ਹਿੰਦੂਆਂ ਨੇ, ਆਹ ਤਾਂ ਸਮਝਾਈ ਜਾਵੇ।
ਤੁਸੀਂ ਸਾਡਾ ਕੋਈ ਵੀ ਦੇ ਪ੍ਰੋਗਰਾਮ ਆਂਦਾ, ਸਾਡੀ ਦੀਵਾਲੀ ਆਂਦੀ, ਸਾਡੀ ਅਮਰਨਾਥ ਯਾਤਰਾ ਆਂਦੀ, ਸਾਡੀ ਕੇਦਾਰਨਾਥ ਯਾਤਰਾ ਆਂਦੀ, ਕੋਈ ਸਾਡੇ ਹੋਰ ਵੀ ਕਿੰਨੇ ਪ੍ਰੋਗਰਾਮ ਆਂਦੇ, ਤੁਸੀਂ ਕਦੇ ਦੇਖਿਆ ਕਦੇ ਵੀ ਕਿਸੇ ਹਿੰਦੂ ਨੇ ਕਿਸੇ ਦੇ ਉੱਤੇ ਇੱਟ ਮਾਰੀ ਹੋਵੇ, ਕੋਈ ਥੱਪੜ ਮਾਰਿਆ ਹੋਵੇ, ਕੋਈ ਚੀਜ਼? ਹਿੰਦੂ ਸਾਡੇ ਧਰਮ ਦੇ ਵਿੱਚ ਸਿਖਾਇਆ ਗਿਆ, ਇਹ ਤਾਂ ਜਿਹੜੇ ਸਾਡੇ ਫੁੱਲ ਆ ਉਹਨਾਂ ਦੀ ਵੀ ਪੂਜਾ ਕਰਦੇ ਆ ਅਸੀਂ, ਪੱਥਰਾਂ ਦੀ ਵੀ ਪੂਜਾ ਕਰਦੇ, ਪਹਾੜਾਂ ਦੀ ਪੂਜਾ ਵੀ ਕਰਦੇ ਆ ਅਸੀਂ। ਸਾਡੇ ਧਰਮ ਦੇ ਵਿੱਚ, ਸਨਾਤਨ ਦੇ ਵਿੱਚ ਸ਼ੁਰੂ ਤੋਂ ਸਿਖਾਇਆ ਗਿਆ ਵੀ ਅਸੀਂ ਹਿੰਸਕ ਨਹੀਂ ਹੈਗੇ। ਅਸੀਂ
ਇੱਕ ਬਿਆਨ ਉਹਨਾਂ ਨੇ ਦੇਤਾ ਕਿ ਵਾਰਾਣਸੀ ਤੋਂ ਮੋਦੀ ਸਾਹਿਬ ਲੜ ਗਏ, ਅਗਰ ਅਯੋਧਿਆ ਤੋਂ ਲੜਦੇ ਤਾਂ ਉਹਨਾਂ ਨੇ ਹਾਰ ਜਾਣਾ, ਇਸ ਕਰਕੇ ਵਾਰਾਣਸੀ ਭੱਜ ਗਏ। ਇੱਦਾਂ ਦੇ ਬਿਆਨ ਚੰਗੇ ਲੱਗਦੇ ਨੇ?
ਬਾਈ ਜੀ, ਉਹ ਤਾਂ ਹਿੰਦੂ ਹੈ ਹੀ ਨਹੀਂ, ਉਹ ਤਾਂ ਉਹ ਪਤਾ ਹੀ ਆ, ਸਾਰੇ ਦੇਸ਼ ਨੂੰ ਪਤਾ ਉਹ ਹਿੰਦੂ ਕਿੱਥੋਂ ਆ। ਜਦੋਂ ਇਲੈਕਸ਼ਨ ਆਉਂਦੇ ਆ, ਉਦੋਂ ਇਹਨਾਂ ਨੂੰ ਮੰਦਿਰ ਯਾਦ ਆ ਜਾਂਦੇ ਆ। ਅੱਗੇ ਪਿੱਛੇ ਸਾਡੇ ਮੰਦਰਾਂ ਉੱਤੇ, ਸਾਡੇ ਦੇਵੀ ਦੇਵਤੇ ਉੱਤੇ ਅਟੈਕ ਕਰਦੇ ਆ। ਇਹ ਕਿੱਥੋਂ ਹਿੰਦੂ ਆ ਜੀ? ਦੂਜੀ ਗੱਲ ਤੁਸੀਂ ਸੁਣੋ, ਤੁਸੀਂ ਕਹਿੰਦੇ ਅਯੋਧਿਆ, ਸਾਨੂੰ ਯੂਪੀ ਦੇ ਵਿੱਚ ਇੰਨੀ ਵੋਟ ਦਿੱਤੀ ਸਾਡੇ ਹਰ ਧਰਮ ਦੇ ਲੋਕਾਂ ਨੇ ਦਿੱਤੀ, ਸਭ ਤੋਂ ਜ਼ਿਆਦਾ ਸਾਨੂੰ ਹਿੰਦੂ ਧਰਮ ਦੇ ਲੋਕਾਂ ਨੇ ਵੋਟ ਦਿੱਤੀ। ਅੱਜ ਇਹਨਾਂ ਨੇ ਇੱਕ ਜਾਣ ਕੇ ਇਹਨਾਂ ਨੇ ਇੱਕ ਉਹ ਰੋਲਾ ਪਾਤਾ ਵੀ ਯੂਪੀ ਦੇ ਵਿੱਚ ਇਹਨਾਂ ਨੂੰ ਵੋਟ ਨਹੀਂ ਮਿਲੀ, ਜੇ ਨਹੀਂ ਉਹ ਨਹੀਂ। ਇਹਦਾ ਇੱਥੇ ਇਹ ਇਹਨਾਂ ਦੀ ਇੱਕ ਗਲਤਫਹਿਮੀ ਆ। ਸਾਨੂੰ ਹਿੰਦੂਆਂ ਨੇ ਦਿਲ ਖੋਲ ਕੇ ਵੋਟ ਦਿੱਤੀ। ਤੁਸੀਂ ਚਾਹੇ Ludhiana ਲਾ ਲਓ, ਪੰਜਾਬ ਲਾ ਲਓ, ਅੱਜ ਸਾਡਾ ਪਰਸੈਂਟ ਏਜ ਦੇਖੋ। ਲੇਕਿਨ ਅੱਜ ਮੁੱਦਾ ਵੋਟਾਂ ਦਾ ਨਹੀਂ ਆ, ਅੱਜ ਮੁੱਦਾ ਆ ਜਿਹੜਾ ਸਾਡੇ ਹਿੰਦੂਆਂ ਦੇ ਬਾਰੇ ਇੰਨੇ ਗਲਤ ਇਹਨਾਂ ਨੇ ਉਹ ਗਲਤ ਬੋਲਿਆ, ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਅਸੀਂ ਰਾਹੁਲ ਗਾਂਧੀ ਨੂੰ ਚੇਤਾਵਨੀ ਦਿੰਨੇ ਆ ਵੀ ਤੂੰ ਸੁਧਰ ਜਾ, ਸਾਡੇ ਹਿੰਦੂਆਂ ਬਾਰੇ ਜਿਹੜੀ ਤੇਰੇ ਅੰਦਰ ਭੜਾਸ ਆ ਤੂੰ ਉੱਦਾਂ ਦੱਸ ਕੇ ਸਾਨੂੰ ਜਦੋਂ ਮਰਜ਼ੀ ਦੱਸ ਦਵੇ, ਨਹੀਂ ਤਾਂ ਅਸੀਂ ਇਹਦੇ ਪੁਤਲੇ, ਅੱਜ ਤਾਂ ਪੁਤਲਾ ਫੂਕ ਰਹੇ ਆ, ਅੱਗੇ ਅੱਗੇ ਅਸੀਂ ਦਿੱਲੀ ਆ ਕੇ ਵੀ ਇਹਦੇ ਘਰ-ਬਾਰ ਵੀ ਇਹਦਾ ਪੁਤਲਾ ਫੂਕਾਂਗੇ। ਲੇਕਿਨ ਅੱਜ ਸਾਡੇ ਹਿੰਦੂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਆ, ਇਹਦੇ ਅੰਦਰ ਤੁਸੀਂ ਆਹ ਦੇਖ ਲਓ ਕਿਹੜੀ ਆ ਕੀ ਸਾਡੇ ਹਿੰਦੂ
ਬੜੀ ਖੁੱਲ ਕੇ ਵੋਟਾਂ ਪਾਈਆਂ ਹਿੰਦੂਆਂ ਨੇ, ਅਯੋਧਿਆ ਹਰਾਤੀ, ਪ੍ਰਾਊਡ ਫੀਲ ਕਰ ਲਿਆ ਅਯੋਧਿਆ ਹਰਾਤੀ। ਲੇਕਿਨ ਅੱਜ ਦੇਖ ਹੀ ਰਹੇ ਹੋਣੇ ਨੇ ਜਦੋਂ ਬਿਆਨ ਦਿੱਤਾ ਪਾਰਲੀਮੈਂਟ ਦੇ ਵਿੱਚ, ਬਿਆਨ ਜਦੋਂ ਆਇਆ ਸਾਹਮਣੇ ਆਇਆ ਤੇ ਬਿਆਨ ਸੁਣਿਆ ਹੋਣਾ ਉਹਨਾਂ ਨੇ ਵੀ, ਆਪਣੇ ਆਪ ਨੂੰ ਕੋਸਦੇ ਹੋਣਗੇ ਕਿ ਉਹਨਾਂ ਨੇ ਕੋਸ ਨਾ ਕਰਦੇ, ਉਹਨਾਂ ਦੇ ਗੈਰਤ ਨਹੀਂ ਹੁੰਦੀ ਹੋਊਗੀ ਉਹ ਬਾਕੀਆਂ 'ਚ।
ਅੱਜ ਸਾਡੇ ਹਿੰਦੂ ਧਰਮ ਦੇ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਦਿੱਤੀਆਂ ਉਹ ਪਛਤਾ ਰਹੇ ਹੋਣੇ ਆ। ਹਿੰਦੂਆਂ ਦੇ ਪ੍ਰਤੀ ਇੰਨੀ ਨਫ਼ਰਤ ਮੈਂ ਨਹੀਂ ਕਦੇ ਦੇਖੀ। ਸਾਡੇ ਤੁਸੀਂ ਇਹੀ ਗੱਲਾਂ ਅਫਗਾਨਿਸਤਾਨ ਤੇ ਜਾ ਕੇ ਕਰੋ, ਉਹ ਤੁਹਾਨੂੰ ਦੱਸੂਗੇ ਜਿਹੜੇ ਉੱਥੇ ਦੇ ਲੋਕ ਆ। ਲੇਕਿਨ ਸਾਡਾ ਦੇਸ਼ ਹੀ ਸਾਡੇ ਹਿੰਦੂ ਹੀ ਆ ਜਿਹੜੇ ਦਰਿਆ ਦਿਲ ਆ, ਜਿਹੜੇ ਹਰ ਵਾਰ ਸੁਣ ਕੇ ਇਹਨੂੰ ਇਗਨੋਰ ਕਰ ਦਿੰਦੇ। ਲੇਕਿਨ ਮੈਂ ਆਪਣੇ ਹਿੰਦੂ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਤੁਸੀਂ ਕਦ ਤੱਕ ਇਹ ਚੀਜ਼ਾਂ ਸਹੋਗੇ? ਕਦ ਤੱਕ ਤੁਸੀਂ ਜਾਤਾਂ ਪਾਤਾਂ 'ਚ ਵੰਡੇ ਰਹੋਗੇ? ਜੇ ਹਾਲੇ ਵੀ ਇਦਾਂ ਚੱਲਦਾ ਰਿਹਾ, ਲੇਕਿਨ ਆਉਣ ਵਾਲਾ ਟਾਈਮ ਆਪਣਾ ਖਰਾਬ ਹੋਊਗਾ। ਲੇਕਿਨ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਆ, 600 700 ਸਾਲ ਮੁਗਲ ਰਾਜ ਕਰ ਗਏ, ਉਹ ਸਾਡੇ ਧਰਮ ਨੂੰ ਨਹੀਂ ਸਿੱਟ ਸਕੇ। ਫਿਰ ਅੰਗਰੇਜ਼ ਰਾਜ ਕਰ ਗਏ, ਉਹ ਸਾਡੇ ਧਰਮ ਨੂੰ ਨਹੀਂ ਸਿੱਟ ਸਕੇ। ਇਹ ਰਾਹੁਲ ਗਾਂਧੀ ਜਿਹੜਾ ਅੱਜ ਵਿਪਕਸ਼ ਦੇ ਵਿੱਚ ਬੈਠਾ, ਅੱਜ ਇਹ ਬੜਾ ਉਧਰ 99 ਸੀਟਾਂ ਆ ਗਈਆਂ, ਐ ਲੱਗੇ ਜਿੱਦਾਂ ਇਹਨੂੰ ਪ੍ਰਧਾਨ ਮੰਤਰੀ ਬਣਾਉਣ ਲੱਗੇ ਆ। ਇੰਨਾ ਖੁਸ਼ ਸੀਗਾ, ਐ ਪ੍ਰੈਸ ਕਾਨਫਰੰਸਾਂ ਕਰਦਾ ਫਿਰਦਾ ਸੀਗਾ। ਲੇਕਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇਖੋ, ਜਿਨ੍ਹਾਂ ਨੂੰ ਦੇਖੋ, ਜਦੋਂ ਇਹਨੇ ਤਿੰਨ ਤਿੰਨ ਟੰਡੋਰਾ ਦੀ ਸੀਟਾਂ ਕੱਢ ਲਓ, ਸਾਡੀਆਂ ਉਸ ਤੋਂ ਜ਼ਿਆਦਾ ਆਈਆਂ। ਠੀਕ ਆ, ਲੋਕਾਂ ਦਾ ਜਿਹੜਾ ਰੁਝਾਨ ਸੀ ਉਹ ਮੋਦੀ ਜੀ ਵੱਲ ਸੀਗਾ, ਤਾਂ ਹੀ 242 ਸੀਟਾਂ ਸਾਨੂੰ ਦਿੱਤੀਆਂ ਗਈਆਂ। ਅੱਜ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਆ। ਅਸੀਂ ਉਹਨਾਂ ਸਾਰੇ ਵੋਟਾਂ ਦਾ ਸਤਿਕਾਰ ਕਰਦੇ ਆ। ਸਭ ਤੋਂ ਜ਼ਿਆਦਾ ਸਾਡਾ ਜਿਹੜਾ ਹਿੰਦੂ ਸਿੱਖ ਭਾਈਚਾਰਾ, ਜਿਹਨੇ ਸਾਨੂੰ ਠੋਕ ਕੇ ਵੋਟ ਪਾਈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ। ਲੇਕਿਨ ਆ ਰਾਹੁਲ ਗਾਂਧੀ ਵਰਗੇ ਗੰਦੇ ਬੰਦੇ ਜਿਹੜੇ ਹਿੰਦੂਆਂ ਪ੍ਰਤੀ ਅੰਦਰ ਇੰਨੀ ਆਪਣੇ ਉਹ ਰੱਖੀ ਫਿਰਦੇ ਆ, ਤੈਨੂੰ ਰਾਹੁਲ ਗਾਂਧੀ ਸ਼ਰਮ ਆਣੀ ਚਾਹੀਦੀ ਆ। ਜਿਸ ਦੇਸ਼ ਨੇ ਤੁਹਾਨੂੰ 70 ਸਾਲ ਰਾਜ ਕਰਾਇਆ, ਉਹ ਹਿੰਦੂਆਂ ਨੇ ਵੋਟਾਂ ਪਾ ਪਾ ਹੀ ਰਾਜ ਕਰਾਇਆ, ਲੇਕਿਨ ਅੱਜ ਤੁਸੀਂ ਉਹੀ ਹਿੰਦੂਆਂ ਨੂੰ ਕੋਸਦੇ ਪਏ ਹੋ।
ਲੇਕਿਨ ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ ਗਈ ਉੱਥੇ। ਮੋਹਿਤ ਨਾਲ ਤਮਾਮ ਨੌਜਵਾਨ ਹੋ ਤੁਸੀਂ ਸਾਰੇ, ਮੇਰੀ ਉਮਰ ਦੇ ਹੀ ਹੋ, ਮੇਰੇ ਤੋਂ ਵੱਡੇ ਵੀ ਹੋਵੋਗੇ। ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ ਜਾਂਦੀ, ਲੜਾਉਣ ਦੀ ਗੱਲ ਕੀਤੀ ਜਾਂਦੀ ਆ। ਆਖਿਰ ਇਹ ਹਿਟਲਰ ਫਰਮਾਨ ਨਹੀਂ ਹੈ?
BJP ਦੇ ਉੱਤੇ ਨਾ ਇੱਕ ਬਲੇਮ ਲਾਉਂਦੇ ਨੇ ਕਿ ਇਹ ਹਿੰਦੂ ਧਰਮ ਦੀ ਰਾਜਨੀਤੀ, ਇਹ ਹਿੰਦੂ ਮੁਸਲਿਮ ਦੀ ਰਾਜਨੀਤੀ ਕਰਦੇ ਨੇ। ਹੁਣ ਸਾਰੇ ਦੇਸ਼ ਨੇ ਦੇਖ ਲਿਆ ਵੀ ਸਟਾਰਟ ਕਿਹਨੇ ਕੀਤਾ। ਜਦੋਂ ਆਪਾਂ ਖੜੇ ਹੋ ਕੇ ਸੰਸਦ ਦੇ ਵਿੱਚ ਕਹਿੰਦੇ ਹਾਂ ਹਿੰਦੂ ਹਿੰਸਕ ਹੈ, ਫਿਰ ਕੋਈ ਖੜਾ ਹੋ ਕੇ ਤਾਂ ਦੱਸੂਗਾ ਨਾ ਹਿੰਦੂ ਹਿੰਸਕ ਨਹੀਂ ਹੈਗਾ। ਇੱਕ ਨਾ ਇਹਨੇ ਬੜੀ ਵਧੀਆ ਗੱਲ ਕੀਤੀ ਹੈ, ਕਹਿੰਦਾ ਮੈਂ ਨਾ ਕੱਲਾ BJP ਵਾਲਿਆਂ ਨੂੰ ਕਹਿ ਰਿਹਾ। ਇਹਨੂੰ ਇੱਕ ਗੱਲ ਪੁੱਛਣੀ ਚਾਹੁੰਦੇ ਆ, ਇਹਨਾਂ ਨੇ ਇੱਕ Communal and Targeted Violence Act 2011 ਦੇ ਵਿੱਚ ਲਿਆਂਦਾ ਸੀ, ਜਿਹਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਸੀ ਕਿ ਜੇ ਕਿਤੇ ਦੰਗਾ ਹੁੰਦਾ ਉਹਦਾ ਦੋਸ਼ੀ ਸਿਰਫ ਹਿੰਦੂ ਹੈ।
ਹੁਣ ਕੱਲੇ ਜਿਹੜਾ ਉਹਦਾ ਐਕਟ ਸੀ, ਅਸੀਂ ਇਹਨੂੰ ਇਹ ਪੁੱਛਦੇ ਹਾਂ ਕਿ ਕੱਲੇ ਉਹਦੇ ਵਿੱਚ BJP ਵਾਲੇ ਅੰਦਰ ਜਾਣੇ ਸੀ ਕਿ ਕਾਂਗਰਸ ਵਾਲੇ ਹਿੰਦੂ ਵੀ ਜਾਣੇ ਸੀ, ਕਿ ਹੋਰ ਜਿਹੜੀ ਪਾਰਟੀਆਂ ਵਾਲੇ ਹਿੰਦੂ ਉਹ ਵੀ ਅੰਦਰ ਜਾਣੇ ਸੀ? ਜੇ ਸਾਰੇ ਜਾਣੇ ਸੀ ਫਿਰ ਆਪਣੀ ਗੱਲ ਤੋਂ ਪਲਟੇ ਨਾ ਨਾ। ਹੁਣ ਮਰਦਾਂ ਵਾਂਗੂ ਕਵੇ ਕਿ ਮੈਂ ਹਾਂ ਹਿੰਦੂ ਸਮਾਜ ਨੂੰ ਸਾਰੇ ਨੂੰ ਕਿਹਾ, ਫਿਰ ਪਲਟਦਾ ਕਿਉਂ ਪਿਆ ਆਪਣੇ ਗੱਲ ਤੋਂ?
ਸ਼ਰਮ ਕਰ ਲੈ, ਬੋਲਣ ਲੱਗੇ ਨਾ ਕੁਝ ਸੋਚ ਕੇ ਬੋਲਣਾ ਚਾਹੀਦਾ ਹੈਗਾ। ਇਹ ਕਾਂਗਰਸ ਦਾ ਸ਼ੁਰੂ ਤੋਂ ਹੀ ਇੱਦਾਂ ਰਿਹਾ ਭਾਜੀ, ਇਹ ਕੁਝ ਵੀ ਬੋਲਦੀ ਹੈਗੀ ਆ, ਮੁੜ ਕੇ ਬਿਆਨ ਦੇ ਕੇ ਚੁੱਪ ਹੋ ਜਾਂਦੀ ਆ।
ਲੇਕਿਨ ਇਹ ਵੀਰ ਹੈ ਮੇਰੇ ਨਾਲ, ਸਿੱਖ ਵੀਰ ਨੇ। ਆਓ ਬਾਈ, ਅੱਗੇ ਆਓ ਯਾਰ। ਬਾਈ, ਤੁਹਾਡੇ ਦੋਨਾਂ ਨਾਲ ਮੈਂ ਗੱਲ ਕਰਨਾ ਚਾਹੁੰਦਾ, ਬਾਕੀ ਨਹੀਂ ਛੋਟੀ ਗੱਲ ਇਹਨਾਂ ਨਾਲ ਕਰਨੀ, ਤੁਹਾਡੇ ਨਾਲ ਮੈਂ ਗੱਲ ਜ਼ਰੂਰ ਕਰੂੰਗਾ। ਬਾਈ, ਇੱਧਰ ਆਓ, ਥੋੜਾ ਜਿਹਾ ਮੇਰੇ ਕੋਲ ਆਓ। ਬਾਈ, ਖਤਰਾ ਹੈ?
ਨਹੀਂ ਨਹੀਂ ਬਈ, ਕੋਈ ਖਤਰਾ ਨਹੀਂ।
ਇਹ ਅਸੀਂ ਭਰਾ ਕੀ ਨਹੀਂ ਆ?
ਭਰਾ ਆ ਬਈ।
ਲਾਲ ਆ ਖੂਨ ਹੀ ਮੇਰਾ, ਕੋਈ ਪੀਲਾ ਯਾਰ, ਕੋਈ ਨੀਲਾ ਯਾਰ, ਕਾਲਾ ਵਾ, ਤੁਹਾਡਾ ਕਿਹੜਾ?
ਕੁਛ ਨਹੀਂ ਬਈ, ਇਹ ਬਸ ਇਹ ਕੱਟੜਤਾ ਨਾ ਜਿਹੜੀ ਅੰਦਰ ਭਰੀ ਹੋਈ ਨਾ ਲੋਕਾਂ ਦੇ, ਉਹੀ ਬਾਹਰ ਆਉਂਦੀ ਹੈ, ਹੋਰ ਕੁਛ ਨਹੀਂ ਬਈ।
ਕੀ ਫਿਰ ਲੜਾਈਆਂ ਕਰਾਣੀਆਂ ਨੇ, ਦੰਗੇ ਕਰਾਣੇ ਨੇ?
ਇਹ ਚਾਹੁੰਦੇ ਆ ਬਈ, ਇਹ ਚਾਹੁੰਦੇ ਇਹ ਕੁਝ ਹੋਵੇ ਇੱਥੇ।
ਪੰਜਾਬ ਅੱਗੇ ਚਿੰਗਾਰੇ ਤੋਂ ਉੱਠਦਾ ਰਹਿੰਦਾ, ਪੰਜਾਬ ਦੇ ਵਿੱਚ ਦੰਗੇ ਕਰਾਣੇ। ਇਹ ਪੰਜਾਬ ਦੇ ਵਿੱਚ ਕਰ ਕੀ ਰਹੇ ਨੇ? ਇਹ ਪੂਰੇ ਪੂਰਾ ਕਰ ਕੀ ਰਹੇ ਨੇ ਆ ਵੈਸੇ?
84 ਵੇਲੇ ਦੇ ਅੱਜ ਇਹਨਾਂ ਦੇ
ਬਈ ਦੇਖੋ, ਉਹ ਹੈਗਾ ਨਿਆਣਾ, ਉਹਦੇ ਪੱਲੇ ਕੱਖ ਨਹੀਂ ਹੈਗਾ।
ਆ Rahul Gandhi ਜਿਹੜੇ ਉੱਥੋਂ ਦਿੱਲੀ ਦੇ ਵਿੱਚ ਟਾਇਰ ਪਾਏ ਗਏ, ਉਹ ਫੈਮਿਲੀ ਦੇ ਬੰਦੇ ਨੇ, ਪੁੱਛੋ ਇਹਨਾਂ ਨੂੰ।
ਮੈਂ 1984 ਦਾ ਬੰਦਾ ਹੈਗਾ ਵਾ।
ਇਹ ਸਾਨੂੰ ਦੱਸੂਗਾ।
ਅੱਜ ਸਾਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ 38 40 ਸਾਲ ਹੋ ਗਏ ਆ। ਛੋਟੇ ਛੋਟੇ ਹੈਗੇ ਹਾਂ ਆਪਾਂ, ਉੱਥੇ ਸਾਡਾ ਨੁਕਸਾਨ ਹੋਇਆ ਜੋ ਕਿ ਆਪਾਂ ਫਿਰ ਇੱਥੇ ਆ ਗਏ, ਪੰਜਾਬ ਆ ਗਏ। ਪੰਜਾਬ ਤੋਂ ਬਾਅਦ ਹਾਲੇ ਤੱਕ ਵੀ ਸਾਨੂੰ ਕੋਈ ਸੁਵਿਧਾ ਨਹੀਂ ਮਿਲੀ। 1984 ਵਾਲੇ ਜਿਹੜੇ ਪਰਿਵਾਰ ਹੈਗੇ ਆ, ਅੱਜ ਇੰਨੇ ਦੁਖੀ ਬੈਠੇ ਆ, ਕਈ ਬੰਦਿਆਂ ਕੋਲ ਆਪਣਾ ਕੰਮ ਨਹੀਂ ਹੈਗਾ, ਵਿਹਲੇ ਤੁਰੇ ਫਿਰਦੇ ਆ। ਸੋ ਤੁਹਾਨੂੰ ਪਤਾ ਹੀ ਆ।
ਇਹ ਹੁਣ ਇਹ ਦੱਸੋ ਕਿਹਨੇ ਧੱਕਾ ਕੀਤਾ?
ਧੱਕਾ ਕਿਹੜੀ ਸਰਕਾਰ ਸੀਗੀ?
ਦੇਖੋ ਜੀ, ਕਾਂਗਰਸ ਨੇ ਧੱਕਾ ਕੀਤਾ।
Rahul Gandhi ਦੀ ਮਾਨਸਿਕਤਾ ਜਿਹੜਾ ਅੱਜ ਆਪਾਂ ਸਮਰਾਲਾ ਚੌਂਕ ਦੇ ਵਿੱਚ ਭਾਰਤੀ ਜਨਤਾ ਯੁਵਾ ਮੋਰਚਾ Ludhiana ਦੇ ਅਧਿਅਕਸ਼ ਮੇਰੇ ਵੀਰ ਰਵੀ ਬੱਤਰਾ ਦੀ ਅਗਵਾਈ ਦੇ ਵਿੱਚ ਅੱਜ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। Rahul Gandhi ਜਿਹੜਾ ਇੱਕ ਬਚਕਾਨਾ ਬਿਆਨ ਦਿੱਤਾ ਇਹਨੇ, ਪਹਿਲੇ ਤਾਂ ਮੈਂ ਇਹਨੂੰ ਪੁੱਛਣਾ ਚਾਹੁੰਦਾ, ਤੂੰ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ? ਇਹਨੂੰ ਸ਼ਰਮ ਚਾਹੀਦੀ ਹੈ Rahul Gandhi ਨੂੰ, ਜਿਹੜਾ ਇੱਕ ਆਪਾਂ ਨੂੰ ਆਪਣਾ ਨਹੀਂ ਪਤਾ ਉਹ ਕਿਸ ਕਮਿਊਨਿਟੀ ਤੋਂ ਬਿਲੋਂਗ ਕਰਦਾ। ਉਹ ਪਹਿਲੇ ਉਹਨੇ 1984 ਦੇ ਵਿੱਚ ਸਿੱਖਾਂ ਨਾਲ ਕਤਲੇਆਮ ਕੀਤਾ, ਹੁਣ ਉਹ ਹਿੰਦੂਆਂ ਦੇ ਵਿੱਚ ਫਾੜ ਪਾ ਰਿਹਾ। Rahul Gandhi ਇੱਕ ਬਹੁਤ ਹੀ ਘਟੀਆ ਮਾਨਸਿਕਤਾ ਸੋਚ ਵਾਲਾ ਇਨਸਾਨ ਹੈ। ਜਦੋਂ ਤਾਂ ਇਹਨੂੰ ਹਿੰਦੂ ਵੋਟ ਬੈਂਕ ਚਾਹੀਦਾ ਹੁੰਦਾ ਲੋਕ ਸਭਾ ਦੇ ਚੁਣਾਵਾਂ ਦੇ ਵਿੱਚ, ਇਹ ਸ਼ਿਵਲਿੰਗ ਦੀ ਆਰਾਧਨਾ ਕਰਦਾ, ਜਾ ਕੇ ਉੱਥੇ ਜਲ ਚੜਾਉਂਦਾ ਕਿ ਹਾਂ ਵੀ ਮੈਂ ਹਿੰਦੂਆਂ ਦਾ ਹਿਤੈਸ਼ੀ ਹਾਂ। ਤੇ ਜਦੋਂ ਇਹਨੂੰ ਪਤਾ ਹਿੰਦੂਆਂ ਨੇ ਇਹਨੂੰ ਵੋਟਾਂ ਨਹੀਂ ਪਾਈਆਂ ਤੇ ਹਿੰਦੂਆਂ ਦੇ ਬਾਰੇ ਜ਼ਹਿਰ ਗੋਲਦਾ ਪਿਆ।
ਦੇਖੋ, ਧਰਮ ਦੀ ਰਾਜਨੀਤੀ ਅਸੀਂ ਨਹੀਂ ਕਰਦੇ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਆਪਣੇ ਧਰਮ ਲਈ ਕੱਟੜ ਹਾਂ, ਇਹ ਸਾਡਾ ਸੁਭਾਗਿਆ ਹੈ। ਔਰ ਸਾਡੇ ਬਾਰੇ, ਸਾਡੇ ਧਰਮ ਬਾਰੇ ਜੇ ਕੋਈ ਵੀ ਬੰਦਾ ਇੱਕ ਉਂਗਲ ਚੱਕੂਗਾ ਤੇ ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਵੀ ਚਾਰ ਉਂਗਲਾਂ ਉਹਦੀਆਂ ਆਪਣੇ ਵੱਲ ਹੈਗੀਆਂ ਵਾ। ਅਸੀਂ ਇਹ ਤੁਹਾਡੇ ਪੱਥਰ ਦਾ ਜਵਾਬ ਇੱਟ ਨਾਲ ਦੇਣਾ ਚੰਗੀ ਤਰ੍ਹਾਂ ਜਾਣਦੇ ਹਾਂ। ਇਸ ਕਰਕੇ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਮੂਰਖਾਂ ਨੂੰ ਜੇ ਲਗਾਮ ਪਾਈ ਜਾਂਦੀ ਹੈ ਤੇ ਲਗਾਮ ਪਾ ਦਿੱਤੀ ਜਾਵੇ ਸਮੇਂ ਸਿਰ, ਨਹੀਂ ਤਾਂ ਸਾਨੂੰ ਚੰਗੀ ਤਰ੍ਹਾਂ ਨੱਥ ਪਾਉਣੀ ਆਉਂਦੀ ਹੈ। ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਜਕਰਤਾ, ਕੋਈ ਵੀ ਕਾਰਜਕਰਤਾ ਇਹ ਚੀਜ਼ਾਂ ਦਾ, ਇਹ ਜਿਹੜੀਆਂ ਇਹ ਹਰਕਤਾਂ ਕਰਦੇ ਪਏ ਆ, ਇਹ ਚੀਜ਼ਾਂ ਨੂੰ ਨਹੀਂ ਬਰਦਾਸ਼ਤ ਕਰੂਗਾ। ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ।
ਕੀ ਰਹੂਗਾ ਰਵੀ ਜੀ?
ਅਗਲਾ ਸਟੈਪ ਦੇਖੋ, ਜੇ ਤਾਂ ਮਾਫੀ ਮੰਗ ਲੈਂਦਾ ਠੀਕ ਆ, ਨਹੀਂ ਤਾਂ ਅਸੀਂ ਦਿੱਲੀ ਕੂਚ ਕਰਾਂਗੇ। ਦਿੱਲੀ ਜਾ ਕੇ ਇਹਦੇ ਘਰ ਦੇ ਬਾਹਰ ਬੈਠਾਂਗੇ, ਕਾਂਗਰਸ ਦੇ ਦਫ਼ਤਰਾਂ ਬਾਹਰ ਬਹਿ ਕੇ ਪ੍ਰਦਰਸ਼ਨ ਕਰਾਂਗੇ ਤੇ ਐਂਡ ਇਹਨੂੰ ਮਾਫੀ ਮੰਗਣੀ ਪਊਗੀ, ਨਹੀਂ ਤਾਂ ਸਾਡਾ ਹਿੰਦੂ ਸਮਾਜ ਇਹਨੂੰ ਪੂਰੀ ਜ਼ਿੰਦਗੀ, ਜੇ ਅਸੀਂ ਕਿਤੇ ਪ੍ਰਭੂ ਰਾਮ ਜੀ ਨੂੰ ਯਾਦ ਕਰਦੇ ਆ ਨਾ, ਸਾਡੇ ਜਿਹੜੇ ਪੁਰਸ਼ੋਤਮ ਹੈਗੇ ਸਾਡੇ ਰਾਮ ਜੀ ਆ ਜਿਹੜੇ, ਜੇ ਸਾਡੇ ਲੋਕ ਹਿੰਦੂਆਂ ਦੇ ਅੰਦਰ ਜੇ ਥੋੜੀ ਜਿਹੀ ਵੀ ਇੱਕ ਇਨਸਾਨੀਅਤ ਹੈਗੀ ਆ, ਪੂਰੀ ਜ਼ਿੰਦਗੀ ਆ ਗੱਲ ਯਾਦ ਰੱਖਿਓ, ਉਹਨੇ ਆਪਣੀ ਦਿਲ ਦੀ ਭਾਵਨਾ ਕੱਢ ਕੇ ਅੱਜ ਸਾਡੇ ਉਹਨੇ ਦਿਲ ਦੀ ਜਿਹੜੀ ਆਪਣੀ ਉਹ ਸੀਗੀ ਭੜਾਸ ਸੀਗੀ, ਉਹ ਬਾਹਰ ਕੱਢੀ ਆ।
ਇਨਸਾਨੀਅਤ ਜਾਂ ਪ੍ਰਭੂ ਨਾਲ ਪਿਆਰ ਹੈਗਾ।
ਮੈਂ ਆਪਣੇ ਸਾਰੇ ਹਿੰਦੂ ਸਮਾਜ ਨੂੰ ਕਹਿੰਦਾ ਆ ਬਾਈ ਇੱਕ ਹੋ ਜਾਓ, ਨਹੀਂ ਤਾਂ ਇਹ ਲੋਕ ਇੱਦਾਂ ਹੀ ਸਾਡੇ ਤੇ ਅਤਿਆਚਾਰ ਕਰਦੇ ਰਹੂਗੇ।
BJP ਦੇ ਵਿੱਚ ਆਕਰੋਸ਼ ਨਜ਼ਰ ਆ ਗਿਆ। BJP ਨੇ ਸਾਫ਼ ਗੱਲ ਕਹਿਤੀ ਹੈ ਕਿ ਅਗਰ ਰਾਹੁਲ ਗਾਂਧੀ ਮਾਫੀ ਨਹੀਂ ਮੰਗਦੇ ਤਾਂ ਦਿੱਲੀ ਦੇ ਵਿੱਚ ਤੇ ਕਾਂਗਰਸੀਆਂ ਦੇ ਦਫ਼ਤਰ ਦੇ ਬਾਹਰ ਜਿਹੜਾ ਉਹਨਾਂ ਦਾ ਘਿਰਾਵ ਕੀਤਾ ਜਾਊਗਾ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.